ਇੱਕ ਕੰਟਾ ਚੋਰੀ ਕਰਨ ਲਈ ਲੱਗਾ ਰਿਹਾ ਚੋਰ ਦੇਖੋ ਤਸੱਲੀ ਨਾਲ ਕਿਵੇਂ ਚੋਰੀ ਕੀਤੀਆਂ ਬੈਟਰੀਆਂ ਤੇ ਫਿਰ ਹੋ ਗਿਆ ਫਰਾਰ ਮੌਕੇ ਦੀ ਸੀਸੀਟੀਵੀ ਤਸਵੀਰ ਆਈ ਸਾਹਮਣੇ ਮਾਮਲਾ ਗੁਰਦਾਸਪੁਰ ਤੋਂ ਹੈ ਗੁਰਦਾਸਪੁਰ ਵਿੱਚ ਚੋਰੀ ਦਾ ਸਿਲਸਲਾ ਥੰਮ ਨਹੀਂ ਰਿਹਾ ਚੋਰਾਂ ਦੇ ਹੌਸਲੇ ਇੰਨੇ ਉੱਚੇ ਹੋ ਚੁੱਕੇ ਨੇ ਕਿ ਕੋਸ਼ਤੜ ਪਹਿਲਾਂ ਹੀ ਮੁੱਦਿਆਂ ਦੇ ਉੱਤੇ ਰਹਿਣ ਵਾਲੇ ਰੇਤ ਮਿੱਟੀ ਦਾ ਕੰਮ ਕਰਨ ਵਾਲੇ ਪ੍ਰੀਤ ਜੀ ਸੀਬੀ ਵਾਲੇ ਦੀ دیوار ਟੱਪ ਕੇ ਸ਼ਰੀਆਮ ਘਰ ਵਿੱਚ ਵੜ ਕੇ ਚੋਰਾ ਵੱਲੋਂ 6 ਬੈਟਰੀਆਂ ਟਿਪਰਾਂ ਦੀਆਂ ਚੋਰੀ ਕਰ ਲਈਆਂ ਗਈਆਂ ਤੇ ਹੁਣ ਬੀਤੀ ਰਾਤ ਮਾਨ ਟਰੇਡਰਸ ਦੇ ਘਰ ਦੇ ਬਾਹਰ ਖੜੇ ਚਾਰ ਟਿਪਰਾਂ ਵਿੱਚੋਂ 8 ਬੈਟਰੀਆਂ ਚੋਰਾਂ ਨੇ ਚੋਰੀ ਕੀਤੀਆਂ ਨੇ ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਪੂਰਾ 1 ਘੰਟਾ ਲੱਗ ਕੇ ਚੋਰੀ ਕੀਤੀ ਹਾਲਾਂਕਿ ਸਿਰ ਤੇ ਪਰਨਾ ਤੇ ਮੂੰਹ ਤੇ ਕਪੜਾ ਲਪੇਟਿਆ ਚੋਰ ਸੀਸੀਟੀਵੀ ਕੈਮਰਿਆਂ ਵਿੱਚ ਵੀ ਕੈਦ ਹੋਏ ਟਿਪਰਾਂ ਦੇ ਮਾਲਕਾਂ ਨੇ ਦੋਸਤ ਗੋਲਡੀ ਨੇ ਦੱਸਿਆ ਕਿ ਚੋਰ ਕਰੀਬ 11 ਵਜੇ ਮਾਨ ਦੇ ਘਰ ਦੇ ਬਾਹਰ ਖੜੇ ਟਿਪਰਾਂ ਦੇ ਬੈਟਰੀਆਂ ਚੋਰੀ ਕਰਨ ਲੱਗੇ ਤੇ 12 ਵਜੇ ਤੱਕ ਉਹ 8 ਬੈਟਰੀਆਂ ਖੋਲਣ ਵਿੱਚ ਕਾਮਯਾਬ ਹੋ ਗਏ ਜਦਕਿ ਇੱਕ ਟਰੈਕਟਰ ਇੱਕ ਜੇਸਬੀ ਅਤੇ ਇੱਕ ਹੋਰ ਟਰੱਕ ਦੀ ਬੈਟਰੀ ਬਾਕਸ ਵਿੱਚ ਬੰਦ ਹੋਣ ਕਰਕੇ ਉਹਨਾਂ ਕੋਲ ਖੁੱਲੀ ਨਹੀਂ ਉਹਨਾਂ ਦੱਸਿਆ ਕਿ ਉਹਨਾਂ ਦਾ ਇੱਕ ਡਰਾਈਵਰ ਜੋ ਘਰ ਵਿੱਚ ਸੁੱਤਾ ਸੀ ਹਲਕਾ ਖੜਕਾ ਸੁਣ ਕੇ ਦੋ ਵਾਰ ਉੱਠ ਕੇ ਬਾਹਰ ਆਇਆ ਪਰ ਚੋਰ ਹਨੇਰੇ ਦਾ ਫਾਇਦਾ ਉਠਾ ਕੇ ਟੇਪਰਾਂ ਤੇ ਓਲੇ ਲੁਕ ਜਾਂਦੇ ਸਨ ਚੋਰ ਇੱਕ ਜਗਾੜੂ ਰੇੜੇ ਤੇ ਆਏ ਸਨ ਤੇ ਉਹਨਾਂ ਦਾ ਕਰੀਬ 7 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੁਣ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਨਾਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਆ ਤਸਵੀਰਾਂ ਤੁਸੀਂ ਸੀਸੀਟੀਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵੱਡਾ ਕਾਰਨਾਮਾ ਵੱਡਾ ਕਾંડ ਚੋਰਾਂ ਨੇ ਕੀਤਾ 1 ਘੰਟਾ ਚੋਰੀ ਕਰਦੇ ਰਹੇ ਤੇ ਉਸ ਤੋਂ ਬਾਅਦ ਬੈਟਰੀਆਂ ਲੈ ਕੇ ਫਰਾਰ ਹੋ ਗਏ ਕੀ ਕੁਝ ਲੋਕਾਂ ਦਾ ਪ੍ਰਸ਼ਾਸਨ ਦਾ ਕਹਿਣਾ ਉਪਿਆਨ ਤੁਸੀਂ ਸੁਣ ਸਕਦੇ ਹੋ ਪਰ ਤੁਸੀਂ ਸਾਵਧਾਨ ਤੇ ਸੁਚੇਤ ਰਹੋ ਕਿਉਂਕਿ ਚੋਰਾ ਦਾ ਹਾਂ ਤੱਕ ਦਿਨ ਪ੍ਰਤੀ ਦਿਨ ਫਾਤਾ ਨਜ਼ਰ ਆ ਰਿਹਾ ਹੈ ਤਾਂ ਚੋਰ ਜਿਹੜੇ ਨੇ ਬੇहद ਵੱਡੀਆਂ ਹੱਤਾ ਟੱਪ ਦੇ ਨਜ਼ਰ ਆ ਰਹੇ ਨੇ ਜੀ ਮੇਰਾ ਨਾਮ ਗੋਲਦੀ ਹੈ ਮੈਂ ਪੁਕਰੇ ਪਿੰਡ ਤੋਂ ਲਾਗੇ 1 ਕਿਲੋਮੀਟਰ ਤੋਂ ਮੇਰਾ ਪਿੰਡ ਉੱਥੋਂ ਰਹਿਣ ਵਾਲਾ ਮਾਂ ਔਰ ਇਹ ਮੇਰਾ ਦੋਸਤ ਹੈ ਮਾਨ ਤੇ ਇੱਥੇ ਇਹਨਾਂ ਦਾ ਮਕਾਨ ਵੀ ਹੈ ਔਰ ਇਹਨਾਂ ਦੀ ਮਾਨ ਟਰੇਡਰ ਇਹਨਾਂ ਦੀ ਫਰਮ ਹੈ ਔਰ ਸਾਰਾ ਇਹਨਾਂ ਦਾ ਕਾਰੋਬਾਰ ਇੱਥੇ ਚੱਲਦਾ ਵਾ ਔਰ ਰਾਤ ਕਰੀਬ ਇਹਨਾਂ ਦੱਸਿਆ ਕਿ 10-11 ਵਜੇ ਇੱਥੇ ਨਾ ਕੋਈ ਰਾਤ ਚੋਰੀ ਹੋਈ ਜਾਣ ਦੀਆਂ ਗੱਡੀਆਂ ਖੜੀਆਂ ਨੇ ਉਹਨਾਂ ਵਿੱਚੋਂ ਬੈਟਰੀਆਂ ਕੱਢ ਕੇ ਲੈ ਆ ਗਿਆ ਤੇ ਵੇਖੋ ਚੋਰਾਂ ਦੀ ਇੰਨੇ ਹੌਸਲੇ ਵਧੇ ਹੋਏ ਨੇ ਕਿ ਕੈਮਰੇ ਸੀਸੀਟੀਵੀ ਸਭ ਕੁਝ ਲੱਗਾ ਹੋਇਆ ਔਰ ਉਹਦੇ ਵਿੱਚ ਸਾਫ਼ ਦਿਖ ਵੀ ਰਿਹਾ ਕਿਉਂਕਿ ਚਾਰਾ ਗੱਡੀਆਂ ਵਿੱਚੋਂ ਦੋ-ਦੋ ਬੈਟਰੀਆਂ ਨੇ ਔਰ ਚਾਰਾ ਗੱਡੀ ਦੋ-ਦੋ ਬੈਟਰੀਆਂ ਕੱਢ ਕੇ ਆਰਾਮ ਨਾਲ ਕਿਸੇ ਚੀਤੇ ਲੱਤ ਕੇ ਉਹ ਲੈ ਜਾਂਦੇ ਨੇ ਔਰ ਉਹ ਮੇਰੇ ਦੋਸਤਾਂ ਨਾਲ ਵੀ ਗੱਲ ਹੋਈ ਆ ਉਹਨਾਂ ਸ਼ਾਇਦ ਐਸਐਸਓ ਨੂੰ ਫੋਨ ਕੀਤਾ ਹੋ ਚੁੱਕੇ ਨਹੀਂ ਉਹਨਾਂ ਨੇ ਐਸਐਸਓ ਨੂੰ ਫੋਨ ਕਈ ਵਾਰੀ ਕੀਤਾ ਕਿੰਨਾ ਨਹੀਂ ਚੁੱਕਦੇ ਪਏ ਉਹਨਾਂ ਦੇ ਕਿਸੇ ਹੋਰ ਮੁਲਾਜ਼ਮ ਨਾਲ ਵੀ ਗੱਲ ਹੋਈ ਆ ਔਰ ਉਹ ਕਹਿ ਰਹੇ ਨੇ ਕੋਈ ਗੱਲ ਨਹੀਂ ਆ ਪਾਵਾਂਗੇ ਵੇਖਾਂਗੇ ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਵਾਲਤਾ ਕਿ ਤੁਸੀਂ ਪਹੁੰਚ ਗਏ ਹੋ ਔਰ ਕੋਈ ਪ੍ਰਸ਼ਾਸਨਲ ਪੁਲਿਸ ਇੱਥੇ ਨਹੀਂ ਪਹੁੰਚੀ ਔਰ ਕੋਈ ਸੀਸੀਟੀਵੀ ਨਹੀਂ ਕੰਗਾਲਿਆ ਗਿਆ ਆ ਕੇ ਕੋਈ ਹਲੇ ਤੱਕ ਨਹੀਂ ਪਹੁੰਚਿਆ ਇੱਥੇ ਵੇਖੋ ਜੀ ਇਹ ਹੁਣ ਆਮ ਬੈਟਰੀ ਲੈਣ ਜਾਓ ਤੇ 12 14000 ਤੋਂ ਬੈਟਰੀ ਨਹੀਂ ਘੱਟ ਮਿਲਦੀ ਅੱਠ ਬੈਟ ਔਰ ਉਹ ਵੀ ਜਿਹੜੀਆਂ ਪਹਿਲੀਆਂ ਵੀ ਗਈਆਂ ਹੋ ਨਵੇਂ ਪੈਸੇ ਖਰਚਣਗੇ ਇਹ ਤਾਂ 2.5 ਲੱਖ ਥਲੇ ਆ ਗਏ ਔਰ ਇੰਨੇ ਹੌਸਲੇ ਵੱਧ ਗਏ ਕਿ ਦਿਨ ਦਿਹਾੜੇ ਲੁੱਟਾਂ ਖੋਹਾਂ ਚੋਰੀਆਂ ਸ਼ਰੇਆਮ ਸੀਸੀਟੀਵੀ ਕੈਮਰੇ ਲੱਗੇ ਨੇ ਔਰ ਇਹ ਬਾਈਪਾਸ ਵੀ ਵੇਖੋ ਕਿਦਾਂ ਚੱਲਦਾ ਦਿਨ ਰਾਤ ਚੱਲਦਾ ਰਹਿੰਦਾ ਔਰ ਕਿਸੇ ਨੇ ਬੈਟਰੀਆਂ ਕਿੰਨਾ ਟਾਈਮ ਲਾਇਆ ਖੋਲਦਿਆਂ ਕਿਦਾਂ ਖੜੀਆਂ ਨੇ ਪਰ ਇਸ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸਭ ਤੋਂ ਵੱਡੀ ਨਲਾਇਕੀ ਤੇ ਪ੍ਰਸ਼ਾਸਨ ਦੀ ਹੈ ਵੇਖੋ ਜੀ ਇੱਕ ਹਫ਼ਤਾ ਤੇ ਬਿਲਕੁਲ ਸਹੀ ਨੇ ਤੁਸੀਂ ਵੇਖਦੇ ਹੋਗੇ ਕਿ ਪ੍ਰਸ਼ਾਸਨ ਦਾ ਤੇ ਆਪਣੇ ਆਪ ਨੂੰ ਬਸ ਲੱਗੇ ਹੋਇਆ ਕਵਰ ਕਰਨ ਖਾਣੇ ਦੀਆਂ ਕੰਧਾਂ ਉੱਚੀਆਂ ਕਰ ਲੋ ਦਸੋ ਇਹਨੇ ਥਾਣਿਆਂ ਦੀ ਕੰਦਾ ਉੱਚੀ ਕਰ ਲਈ ਪਰ ਲੋਕ ਕੀ ਕਰਨ ਕਿੱਥੇ ਇਹਨਾਂ ਦਾ ਪ੍ਰਸ਼ਾਸਨ ਹੈ ਕਿੱਥੇ ਕੋਈ ਰਾਤ ਕਿਤੇ ਗਸ਼ਤ ਨਹੀਂ ਹੋ ਰਹੀ ਕੁਛ ਨਹੀਂ ਕਰ ਸਾਡਾ ਵੀ ਸੜਕ ਤੇ ਘਰ ਹੈ ਕੋਈ ਰਾਤ ਨਹੀਂ ਦਿਖਦਾ ਦਿਨ ਦਿਹਾੜੇ ਰਾਤ ਹੁਣ ਲੁੱਟਾਂ ਕੋ ਹੋ ਰਹੀਆਂ ਨੇ ਬਿਲਕੁਲ ਪ੍ਰਸ਼ਾਸਨ ਤੋਂ ਬਿਲਕੁਲ ਕੰਬ ਕਰਨੀ ਨਹੀਂ ਸੁਤਾ ਪਿਆ ਜੀ ਸਭ ਤੋਂ ਪਹਿਲਾਂ ਤੇ ਇੱਥੇ ਕਿਸੇ ਨੂੰ ਆ ਕੇ ਕੋਈ ਸੀਸੀਟੀਵੀ ਫੁਟੇਜ ਵੇਖਣੀ ਚਾਹੀਦੀ ਹੈ ਕਿਉਂਕਿ ਪੁਲਿਸ ਕੋ ਤੇ ਬਹੁਤ ਜ਼ਿਆਦਾ ਤਕਨੀਕਾਂ ਨੇ ਜਿਹੜਾ ਪਤਾ ਵੀ ਵੇਖ ਲੱਗ ਵੀ ਸਕਦਾ ਹੈ ਕਿਉਂਕਿ ਸ਼ਰਿਆਮ ਮੈਂ ਵੀ ਸੀਸੀਟੀਵੀ ਵੇਖੀ ਆ ਔਰ ਸ਼ਰਿਆਮ ਉਹ ਬੰਦਾ ਦਿਖਾਈ ਦੇ ਰਿਹਾ ਪਰ ਜਦੋਂ ਇੱਥੇ ਫਿਲਹਾਲ ਕੋਈ ਪਹ ਪਰ ਇਹ ਤੋਂ ਵੱਡੀ ਗੱਲ ਕਿੱਡੀ ਕੁ ਮਾੜੀ ਗੱਲ ਆ ਕਿ ਕਮ ਸੇ ਕਮ ਤੁਸੀਂ ਆ ਕੇ ਜਿਉਂ ਘਰ ਨਹੀਂ ਲੇਡੀਜ਼ ਇਕੱਲੇ ਘਰ ਸਨ ਉਹਨਾਂ ਦੇ ਫਾਦਰ ਸਾਹਿਬ ਘਰ ਹਨ ਤੁਸੀਂ ਆਓ ਕੋਈ ਵੇਖੋ ਆ ਕੇ ਵੇਖੋ ਹੱਲੇ ਤੇ ਬੈਟਰੀਆਂ ਕੱਢੀਆਂ ਜਿਉਂ ਲੇਡੀਜ਼ ਇਕੱਲੇ ਘਰ ਨਹੀਂ ਕੋਈ ਹੋਰੀ ਵਾਰਦਾਤ ਹੋ ਸਕਦੀ ਫਿਰ ਪੁਲਿਸ ਨੇ ਆ ਜਣਾ ਸੀ ਜੇ ਕਿਸੇ ਨੁਕਸਾਨ ਹੋਏ ਫਿਰ ਆ ਜਾਂਦੇ ਨੇ ਤੇ ਇਦਾਂ ਤੇ ਹੱਲੇ ਬੈਟਰੀਆਂ ਕੱਢੀਆਂ ਨੇ ਪਰ ਸਭ ਤੋਂ ਵੱਡੀ ਨਲਾਇਕੀ ਪੁਲਿਸ ਪੁਲਿਸ ਮੁਲਾਜ਼ਮਾਂ ਦੀ ਹੈ ਜੀ ਉਹ ਬੇਨਤੀ ਕਰਨਾ ਪ੍ਰਸ਼ਾਸਨ ਨੂੰ ਪੇ ਸੜਕ ਦੇ ਘਰ ਆ ਤੁਸੀਂ ਉਹਨਾਂ ਤੇ ਆਓ ਤੁਸੀਂ ਚੈੱਕ ਕਰੋ ਤੁਸੀਂ ਸੀਸੀਟੀਵੀ ਵੇਖੋ ਬਾਕੀ ਜੋ ਤੁਹਾਡੀ ਕਾਰਵਾਈ ਬਣਦੀ ਆ ਕਰੋ ਪਰ ਆਉਣਾ ਤੇ ਕਿਸੇ ਦਾ ਘਰ ਫਰਜ ਬੰਦਾ ਇੱਥੇ ਹਲੇ ਕਿੰਨਾ ਕੀ ਟਾਈਮ ਹੋ ਗਿਆ 10 10:30 ਹੋ ਗਏ ਨੇ ਇਹ ਰਾਤ 10 11 ਵਜੇ ਦੀ ਚੋਰੀ ਹਲੇ ਤੱਕ ਕੋਈ ਆਇਆ ਕੋਈ ਨਹੀਂ ਔਰ ਮੈਨੂੰ ਫੋਨ ਕੀਤਾ ਮੈਂ ਪਹੁੰਚ ਗਿਆ ਤੁਸੀਂ মিডিਆ ਕਰਮਚਾਰੀ ਵੇਖੋ ਤੁਹਾਡਾ ਧੰਵਾਦ ਜਿਹੜਾ ਤੁਸੀਂ ਪਹੁੰਚੇ ਹੋ ਪਰ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਜੀ ਤਾਂ ਮੈਂ ਪ੍ਰਸ਼ਾਸਨ ਨੂੰ ਕਿ ਇਦਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ ਤੁਸੀਂ ਸਾਰਾ ਤਾਮਾ ਜਾਮਾ ਇਲੈਕਸ਼ਨਾਂ ਵਿੱਚ ਲਾਇਆ ਹੋਇਆ ਵਾ ਪਰ ਜਿਹਦਾ ਉਧਰ ਲਾਇਆ ਵਾ ਇੱਧਰ ਚੋਰ ਬਿਲਕੁਲ ਚੁਸਤ ਹੋਏ ਨੇ ਕਿ ਕੋਈ ਗੱਲ ਨਹੀਂ ਪੁਲਿਸ ਤੇ ਪ੍ਰਸ਼ਾਸਨ ਤੇ ਸਾਰਾ ਇਲੈਕਸ਼ਨਾਂ ਵਿੱਚ ਲੱਗਾ ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਾਰਵਾਈ ਕਰੋ ਤੁਸੀਂ ਆ ਕੇ ਵੇਖੋ ਇਹਨਾਂ ਦੇ ਚੈੱਕ ਕਰੋ ਸੀਸੀਟੀਵੀ ਤੁਸੀਂ ਕੋਈ ਉਹਨਾਂ ਤੇ ਹੌਸਲਾ ਤੇ ਹੋਏ ਕਿ ਇੱਕੋ ਆਦਮੀ ਆਪ ਘਰ ਦੇ ਲੇਡੀਜ਼ ਇਕੱਲੇ ਘਰ ਨੇ ਔਰ ਇੱਥੇ ਹਲੇ ਤੱਕ ਕੋਈ ਪੁਲਿਸ ਕਰਮਚਾਰੀ ਨਹੀਂ ਆਇਆ